ਬਰਾਗ ਵਾਲੀ ਗੱਲ ਹੈ, ਬਹੁਤ ਮਹਾਰਾਜ ਨੇ ਸਾਡੇ ਤੇ ਕਿਰਪਾ ਕਰੀ ਹੈ, ਸਾਹਿਬਜ਼ਾਦਿਆਂ ਨੇ ਦਇਆ ਕਰੀ ਹੈ ਸਾਡੇ ਤੇ, ਆਪ ਕੁਰਬਾਨ ਹੋ ਕੇ ਆਪਣਾ ਆਪ ਨੂੰ ਵਾਰ ਕੇ ਬਸ ਸਾਨੂੰ ਕਹਿ ਲਓ ਵੀ ਸਾਡੀਆਂ ਇੱਜ਼ਤਾਂ ਸਾ- ਸਾਨੂੰ ਰੱਖਿਆ ਬਸ। ਉਹ ਇੰਨੀ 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 ਠੰਡ ਦੇ ਵਿੱਚ ਉਹ ਟਾਈਮ ਨੂੰ ਯਾਦ ਕਰਕੇ ਜੇ ਆਪਾਂ ਦੇਖੀਏ ਵੀ ਕਿਵੇਂ ਦਾ ਉਹ ਸਮਾਂ ਹੋਊਗਾ, ਹੈਂ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਕਿਵੇਂ ਠੰਡੇ ਬੁਰਜ ਵਿੱਚ ਕਿਵੇਂ ਉਹਨਾਂ ਨੇ ਟਾਈਮ ਕੱਟਿਆ, ਕਿਵੇਂ ਦਾ ਉਹ ਟ- ਸਮਾਂ ਹੋਊਗਾ, ਹੈ ਨਾ ਜੀ, ਕਿਵੇਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਬਸ ਉਹਨਾਂ ਨੂੰ ਯਾਦ ਕਰਕੇ ਤਾਂ ਬਸ ਕਹਿ ਲਓ ਵੀ ਕੁਛ ਸ਼ਬਦ ਹੀ ਨਹੀਂ ਰਹਿੰਦੇ ਆਪਣੇ ਕੋਲ।
ਤੁਹਾਡੀ ਅੱਖ 'ਚ ਥੋੜ੍ਹੇ ਜਿਹੇ ਇਸ ਚੀਜ਼ ਨੂੰ ਲੈ ਕੇ ਥੋੜ੍ਹੇ ਹੰਝੂ ਆ, ਮਹਿਸੂਸ ਕਰਦੇ ਹੋ ਸ਼ਾਮ ਨੂੰ ਜੇ ਸ਼ਾਮ ਹੋ ਜਾਂਦੀ ਹੈ?
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਇਹ ਤਾਂ ਦਿਨੇ ਐਸੇ ਨੇ, ਜੇ ਆਪਾਂ ਦੇਖੀਏ ਬਸ ਇਹ ਤਾਂ ਹਰ ਰੋਜ਼ ਏ। ਵੈਸੇ ਤਾਂ ਆਪਾਂ ਨੂੰ ਸਦਾ ਹੀ ਯਾਦ ਰੱਖਣਾ ਚਾਹੀਦਾ ਕੁਰਬਾਨੀ ਨੂੰ, ਇਹ ਨਹੀਂ ਹੈਗਾ ਵੀ ਇਹ ਆਏ ਦਿਨਾਂ ਲਈ ਹੈ।
ਬਿਲਕੁਲ। ਹਾਂ,
ਦੇਖੋ ਇਹ ਤਾਂ ਸਦਾ ਹੀ ਹੈ। ਬਾਕੀ ਜਾਣੀ ਫਿਰ ਵੀ ਆਪਾਂ ਇਹ ਦਿਨ ਤਾਂ ਆਪਾਂ ਨੂੰ ਖਾਸ ਕਰਕੇ ਯਾਦ ਕਰਾਉਂਦੇ ਨੇ।
ਤੇ ਉਹ ਵੱਡੀ ਗਿਣਤੀ ਦੇ ਵਿੱਚ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਵੱਲ ਜਾ ਰਹੀ ਹੈ।
ਜਾਣਾ ਵੀ ਬਣਦਾ ਜੀ ਆਪਣਾ, ਕਿਉਂਕਿ ਉਹਨਾਂ ਨੇ ਸਾਡੇ ਵਾਸਤੇ ਐਡੀਆਂ ਸ਼ਹਾਦਤਾਂ ਦਿੱਤੀਆਂ ਜਿਹਨਾਂ ਕਰਕੇ ਅੱਜ ਅਸੀਂ ਇੱਥੇ ਦੁਨੀਆ 'ਤੇ ਜੀ ਰਹੇ ਨੇ, ਹੈ ਨੀ।
ਜੀ। ਹੂੰ।
ਨਹੀਂ ਤਾਂ ਤੁਹਾਨੂੰ ਪਤਾ ਆਪਾਂ ਵੀ ਕੀ ਹੋਣਾ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ।
ਜੀ।
ਬੱਚਿਆਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਅਤੇ ਬਜ਼ੁਰਗਾਂ ਨੂੰ ਮੱਥਾ ਟਿਕਾਉਣਾ ਚਾਹੀਦਾ, ਹੈ ਨੀ, ਅਤੇ ਤਾਂ ਕਿ ਬੱਚਿਆਂ ਨੂੰ ਅੱਗੇ ਪਤਾ ਲੱਗੇ ਵੀ ਆਪਣੇ ਇਤਿਹਾਸ ਕੀ ਹੈ, ਸਿੰਘ ਕੀ ਨੇ, ਕਿਵੇਂ ਸ਼ਹਾਦਤਾਂ ਹੋਈਆਂ।
ਹੂੰ। ਬਿਲਕੁਲ। ਹੂੰ।
ਨਤਮਸਤਕ ਹੋਣ ਚੱਲੇ ਸ਼ਹੀਦਾਂ ਨੂੰ ਅਤੇ ਉੱਥੇ ਗਾਣੇ ਉੱਚੀ ਉੱਚੀ ਲਾ ਕੇ ਜਾਈਏ, ਉਹ ਵਧੀਆ ਨਹੀਂ ਲੱਗਦਾ। ਇਹਦੇ ਨਾਲੋਂ ਤਾਂ ਤੁਸੀਂ ਪਿਆਰ ਨਾਲ ਆਰਾਮ ਨਾਲ ਜਾਓ, ਕਦੇ ਵੀ ਮਤਲਬ ਕਿ ਉੱਚੀ ਗਾਣੇ ਲਾ ਕੇ ਨਹੀਂ ਜਾਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਪੋਹ ਦਾ ਮਹੀਨਾ ਆ, ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਜਾ ਰਹੇ ਤੇ ਉਸੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੇ ਵਿੱਚ ਲੰਗਰ ਲਗਾਇਆ ਗਿਆ ਆ। ਤੁਹਾਨੂੰ ਦੱਸ ਦਈਏ ਕਿ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰਨ ਦੇ ਲਈ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਲੰਗਰ ਲਗਾਇਆ ਜਾ ਰਿਹਾ ਆ। ਦੇਖ ਸਕਦੇ ਹੋ ਸਵੇਰ ਤੋਂ ਅਟੁੱਟ ਲੰਗਰ ਜਿਹੜਾ ਕਿ ਵਰਤਾਇਆ ਜਾ ਰਿਹਾ ਆ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਵੀ ਰਹੀਆਂ ਨੇ। ਮੋਹਾਲੀ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰ ਰਹੇ ਆ। ਪੋਹ ਦੇ ਮਹੀਨੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਠੰਡ ਹੁੰਦੀ ਆ। ਅੱਜ ਦੇ ਸਮੇਂ ਤੇ ਜੇਕਰ ਅਸੀਂ ਗੱਲਬਾਤ ਕੀਤੀ ਜਾਵੇ ਤਾਂ ਬਹੁਤ ਠੰਡ ਦੇ ਮੱਦੇਨਜ਼ਰ ਫਿਰ ਵੀ ਜਿਹੜੀ ਸੰਗਤ ਆ ਉਹ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਆ। ਵੀਰ, ਕਦੋਂ ਤੋਂ ਲੰਗਰ ਲੱਗਿਆ ਵਾ ਸਵੇਰ ਦੇ?
ਕੱਲ੍ਹ ਤੋਂ ਆਪਾਂ ਤਿਆਰੀ ਕਰ ਰਹੇ ਹਾਂ ਜੀ ਲੰਗਰ ਦੀ।
ਅੱਛਾ
ਕੱਲ੍ਹ ਚਾਹ ਦਾ ਲੰਗਰ ਸੀਗਾ ਅਤੇ ਬਰੈਡਾਂ ਦਾ ਲੰਗਰ ਸੀਗਾ।
ਜੀ।
ਅੱਜ ਪ੍ਰਸ਼ਾਦਾ ਅਤੇ ਸਬਜ਼ੀ ਦਾ ਲੰਗਰ ਹੈ। ਦੋ ਦਿਨ ਤੋਂ ਸੇਵਾ ਚੱਲ ਰਹੀ ਹੈ।
ਜੀ
ਮਾਤਾ ਗੁਜਰ ਕੌਰ ਅਤੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਹਰ ਸਾਲ ਲੰਗਰ ਲਾਇਆ ਜਾਂਦਾ ਜੀ ਇਹ।
ਬਿਲਕੁਲ।
ਅਸੀਂ ਉਹੀ ਗੱਲ ਕਰ ਰਹੇ ਸੀਗੇ, ਕਿਹੜੇ ਪਿੰਡ ਵੱਲੋਂ ਕੀਤਾ ਗਿਆ ਇਹ ਉਪਰਾਲਾ?
ਇਹ ਸਰਬ ਸਾਂਝਾ ਗਰੁੱਪ ਹੈ ਜੀ ਇਹ।
ਅੱਛਾ ਜੀ।
ਲਾਗ ਪਾਸ ਦੇ ਕਾਫੀ ਪਿੰਡਾਂ ਦੇ ਮਿਲ ਕੇ ਲੋਕੀ ਲੰਗਰ ਲਗਾਉਂਦੇ ਨੇ ਜੀ ਇਹ।
ਹੂੰ ਵੀਰ ਜੀ, ਤੁਸੀਂ ਇਸ ਵਾਰ ਕਰਾ ਰਹੇ ਹੋ ਕਿ ਪਹਿਲਾਂ ਵੀ ਤੁਸੀਂ ਕਰਾ ਚੁੱਕੇ?
ਨਹੀਂ ਨਹੀਂ, ਹਰ ਸਾਲ ਹੀ, ਹਰ ਸਾਲ ਹੀ ਲੱਗਦਾ ਭਾਜੀ ਲੰਗਰ ਇਹ।
ਅੱਛਾ, ਸਰਬਸੰਮਤੀ ਦੇ ਨਾਲ ਹਰ ਇੱਕ ਸਾਲ ਲੱਗਦਾ ਆ।
ਹਾਂਜੀ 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 ਹਾਂਜੀ।
ਅਸੀਂ ਗੱਲ ਕਰ ਰਹੇ ਸੀਗੇ, ਠੰਡ ਹੁਣ ਥੋੜ੍ਹੀ ਸ਼ਾਮ ਹੋਣ ਵਾਲੀ ਆ, ਠੰਡ ਵਧਣ ਵਾਲੀ ਆ, ਕਿਵੇਂ ਦੇਖਦੇ ਹੋ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਪੁੱਤਰ ਸੀਗੇ, ਸਾਹਿਬਜ਼ਾਦੇ ਸੀਗੇ, ਕਿਵੇਂ ਠੰਡ ਦਾ ਸਾਹਮਣਾ ਕਰ ਰਹੇ ਸੀਗੇ, ਉਸ ਚੀਜ਼ ਦਾ ਬਿਆਨ ਹੋ ਸਕਦੀ ਹੈ ਮੂੰਹ ਤੇ?
ਇਹ ਚੀਜ਼ ਬਿਆਨ ਨਹੀਂ, ਸ਼ਬਦਾਂ 'ਚ ਬਿਆਨ ਨਹੀਂ ਕੀ- ਕੀਤਾ ਜਾ ਸਕਦਾ।
ਹੂੰ
ਮਾਤਾ ਗੁਜਰ ਕੌਰ ਤੇ ਉਹਨਾਂ ਦੀ ਪੁੱਤਰਾਂ ਦੀ ਸ਼ਾਹਾਨੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੈ।
ਜੀ ਹੂੰ
ਜੋ ਉਹਨਾਂ ਨੇ ਕੀਤਾ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਜੀ।
ਹੂੰ ਪਰ ਅੱਜ ਸੰਗਤ ਫਿਰ ਵੀ ਵੱਡੇ ਗਿਣਤੀ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਵੱਲ ਜਾ ਰਹੀ ਹੈ। ਤੁਸੀਂ ਰਸਤੇ ਦੇ ਵਿੱਚ ਲੰਗਰ ਲਗਾਇਆ, ਆਪਣੇ ਮਨ ਦੇ ਵਿੱਚ ਕੀ ਮਹਿਸੂਸ ਕਰ ਰਹੇ ਹੋ?
ਸਾਨੂੰ ਲੰਗਰ ਲਾ ਕੇ ਬੜੀ ਸ਼ਾਂਤੀ ਮਿਲਦੀ ਹੈ ਜੀ।
ਜੀ।
ਉਹਨਾਂ ਨੂੰ ਯਾਦ ਕੀਤਾ ਜਾਂਦਾ ਹਰ ਸਾਲ।
ਹੂੰ
ਕੋਟ ਕੋਟ ਪ੍ਰਣਾਮ ਹੈ ਸਾਹਿਬਜ਼ਾਦਿਆਂ ਦੇ ਚਰਨਾਂ 'ਚ।
ਜੀ
ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ।
ਜੀ, ਬਹੁਤ ਬਹੁਤ ਧੰਨਵਾਦ ਵੀਰੇ। ਤੇ ਹੋਰ ਵੀ ਅਸੀਂ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਇੱਕ ਪਾਸੇ ਪੂਰਾ ਇੱਕ ਕੜਾਹਾ ਸਬਜ਼ੀ ਦਾ ਤੇ ਸੰਗਤ ਦੂਜੇ ਪਾਸੇ ਵੀ ਆ ਰਹੀ ਆ। ਅਸੀਂ ਹੋਰ ਗੱਲਬਾਤ ਕਰਾਂਗੇ। ਬਾਈ ਜੀ, ਸਵਾਲ ਉਹੀ ਸੀਗਾ, ਘਟਦਾ ਤਾਂ ਨਹੀਂ ਲੰਗਰ?
ਨਹੀਂ ਨਹੀਂ, ਲੰਗਰ ਕਿਤੇ ਘਟਦੇ ਹੁੰਦੇ?
ਪੱਕੀ ਗੱਲ ਆ
ਨਹੀਂ ਨਹੀਂ ਨਹੀਂ, ਇਹ ਅਕਾਲ ਪੁਰਖ ਦੀ ਮਿਹਰ ਹੁੰਦੀ ਹੈ ਜੀ।
ਜੀ।
ਹਾਂ, ਇਹ ਤੁਹਾਨੂੰ ਪਤਾ ਘਟਦੇ ਹੁੰਦੇ ਕਿਤੇ?
ਇਹ ਅਸੀਂ ਦੇਖ ਰਹੇ ਆ ਸਵੇਰ ਤੋਂ ਵੀ ਪਨੀਰ ਪੂਰਾ ਪਾਇਆ ਵਾ, ਮਟਰ ਮੁਟਰ, ਮਤਲਬ ਬਹੁਤ ਚੰਗੇ ਢੰਗ ਨਾਲ ਤੁਸੀਂ ਸੰਗਤਾਂ ਨੂੰ ਪਿਆਰ ਦੇ ਨਾਲ, ਮੁਹੱਬਤ ਦੇ ਨਾਲ ਲੰਗਰ ਖਿਲਾ ਰਹੇ ਹੋ ਰਸਤੇ ਤੇ ਜਾ ਤੇ। ਕੀ ਕਹਿਣਾ ਚਾਹੋਗੇ ਇਸ ਤੇ?
ਬਾਬੇ ਨਾਨਕ ਦਾ ਵੀਹਾਂ ਦਾ ਲੰਗਰ ਚੱਲਿਆ ਹੋਇਆ, ਤੁਹਾਨੂੰ ਪਤਾ ਕਦੇ ਨਾ ਘਟਦੇ ਹੁੰਦੇ ਆ, ਹੈਨੀ। ਇਹ ਤਾਂ ਸਾਨੂੰ ਪਤਾ ਹਰ ਸਦਾ ਬਰ ਬਰਕਤਾਂ ਰਹਿੰਦੀਆਂ ਨੇ ਇਹ 'ਚ।
ਹੂੰ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ,
ਤੁਹਾਨੂੰ ਪਤਾ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਬਹੁਤ ਕੁਛ ਕੀਤਾ ਤੇ ਉਹ ਅਸੀਂ ਮੂੰਹ ਤੋਂ ਨਹੀਂ ਬਿਆਨ ਕਰ ਸਕਦੇ, ਪਰ ਤੁਸੀਂ ਕਿਵੇਂ ਵੇਖਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਸ੍ਰੀ ਫਤਿਹਗੜ੍ਹ ਸਾਹਿਬ ਵੱਲ ਜਾ ਰਹੀ ਹੈ?
ਜਾਣਾ ਵੀ ਬਣਦਾ ਜੀ ਆਪਣਾ, ਕਿਉਂਕਿ ਉਹਨਾਂ ਨੇ ਸਾਡੇ ਵਾਸਤੇ ਦੀਆਂ ਸ਼ਹਾਦਤਾਂ ਦਿੱਤੀਆਂ, ਜਿਹਨਾਂ ਕਰਕੇ ਅੱਜ ਅਸੀਂ ਇੱਥੇ ਦੁਨੀਆ 'ਤੇ ਜੀ ਰਹੇ ਨੇ, ਹੈ ਨੀ।
ਜੀ। ਹੂੰ ਹੂੰ
ਨਹੀਂ ਤਾਂ ਤੁਹਾਨੂੰ ਪਤਾ ਆਪਾਂ ਵੀ ਕੀ ਹੋਣਾ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ।
ਜੀ।
ਹਾਂ, ਇਸ ਕਰਕੇ ਸਾਰਿਆਂ ਨੂੰ ਜ਼ਰੂਰ ਵੱਧ ਤੋਂ ਵੱਧ ਉੱਥੇ ਜਾ ਕੇ ਨਤਮਸਤਕ ਹੋਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ ਅਤੇ ਬੱਚਿਆਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਅਤੇ ਬਜ਼ੁਰਗਾਂ ਨੂੰ ਮੱਥਾ ਟਿਕਾਉਣਾ ਚਾਹੀਦਾ, ਹੈ ਨੀ, ਅਤੇ ਤਾਂ ਕਿ ਬੱਚਿਆਂ ਨੂੰ ਅੱਗੇ ਪਤਾ ਲੱਗੇ ਵੀ ਆਪਣੇ ਇਤਿਹਾਸ ਕੀ ਹੈ, ਸਿੰਘ ਕੀ ਨੇ, ਕਿਵੇਂ ਸ਼ਹਾਦਤਾਂ ਹੋਈਆਂ।
ਹੂੰ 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 ਬਿਲਕੁਲ। ਹੂੰ ਬਿਲਕੁਲ।
ਹਾਂ।
ਹੋਰ ਵੀ ਗੱਲ ਕਰਾਂਗੇ ਬਾਬਾ ਜੀ, ਜਿਵੇਂ ਅਸੀਂ ਗੱਲ ਕਰ ਰਹੇ ਸੀਗੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਾ ਰਹੀ ਹੈ, ਹੈ ਨਾ, ਤਾਂ ਇਸ ਵਾਰ ਸੰਗਤ ਦੇ ਵਿੱਚ ਤੁਹਾਨੂੰ ਕੋਈ ਤਬਦੀਲੀ ਲੱਗੀ ਆ? ਕਈ ਵਾਰ ਟਰੈਕਟਰ ਦੇ ਗਾਣੇ ਬਹੁਤ ਉੱਚੇ ਉੱਚੇ ਲੱਗੇ ਹੋਏ ਹੁੰਦੇ ਆ, ਉਹ ਚੀਜ਼ ਨੂੰ ਗੁਰੇਜ਼ ਕਰਨ ਨੂੰ ਕਿਹਾ ਗਿਆ ਸਾਨੂੰ ਬਹੁਤ ਜ਼ਿਆਦਾ।
ਹਾਂਜੀ, ਜਿਵੇਂ ਇਸ ਵਾਰੀ ਚਮਕੌਰ ਸਾਹਿਬ ਵੀ ਇਹ ਚੀਜ਼ ਤੋਂ ਕਾਫੀ ਗੁਰੇਜ਼ ਸੀਗਾ, ਕੁਛ ਇੰਨਾ ਜ਼ਿਆਦਾ ਨਹੀਂ ਮਿਲੇ ਟਰੈਕਟਰ।
ਹੂੰ
ਮ ਗਏ ਸੀਗੇ ਜੀ, ਪਰਸੋਂ ਵੀ ਗਏ ਸੀ, ਚਮਕੌਰ ਸਾਹਿਬ ਵੀ ਗਏ ਸੀਗੇ, ਮਾਛੀਵਾੜੇ ਵੀ ਗਏ, ਮਤਲਬ ਉੱਥੇ ਕੋਈ ਜ਼ਿਆਦਾ ਗਾਣੇ ਗੁਣੇ ਨਹੀਂ ਗਾਏ ਹੋਏ ਸੀਗੇ, ਪਰ ਸੰਗਤ ਦਾ ਇਸ ਵਾਰ ਬਹੁਤ ਜ਼ਿਆਦਾ ਇਕੱਠ ਹੈ ਪਹਿਲਾਂ ਨਾਲੋਂ।
ਹੂੰ ਜੀ। ਤੁਹਾਨੂੰ ਵੀ ਲੱਗਦਾ ਹੈ ਨਾ ਜਿਹੜੀ ਸੰਗਤ ਜਾ ਰਹੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਵੱਲ, ਉਹ ਗਾਣਿਆਂ ਤੋਂ ਥੋੜ੍ਹੇ ਗੁਰੇਜ਼ ਕਰਨ?
ਜ਼ਰੂਰੀ ਹੈ, ਕਰਨਾ ਵੀ ਚਾਹੀਦਾ।
ਜੀ। ਹੂੰ
ਆਪਾਂ ਨਤਮਸਤਕ ਹੋਣ ਚੱਲੇ ਹਾਂ ਸ਼ਹੀਦਾਂ ਨੂੰ ਅਤੇ ਉੱਥੇ ਗਾਣੇ ਉੱਚੀ ਉੱਚੀ ਲਾ ਕੇ ਜਾਈਏ, ਉਹ ਵਧੀਆ ਨਹੀਂ ਲੱਗਦਾ। ਇਹਦੇ ਨਾਲੋਂ ਤਾਂ ਤੁਸੀਂ ਪਿਆਰ ਨਾਲ ਆਰਾਮ ਨਾਲ ਜਾਓ, ਕਦੇ ਵੀ ਮਤਲਬ ਕਿ ਉੱਚੀ ਗਾਣੇ ਲਾ ਕੇ ਨਹੀਂ ਜਾਣਾ ਚਾਹੀਦਾ।
ਹੂੰ ਤਾਂ ਅਸੀਂ ਲੰਗਰ ਅੱਜ ਦੇਖ ਰਹੇ ਸੀਗੇ, ਤੁਸੀਂ ਮਤਲਬ ਪੂਰੇ ਸੇਵਾਦਾਰ ਲੱਗੇ ਹੋਏ ਨੇ।
ਹਾਂਜੀ, ਸਵੇਰ ਦੇ ਚੱਲ ਰਿਹਾ ਸੇਵਾ।
ਅ, ਸਵੇਰ ਦੇ ਕਿੰਨੇ ਵਜੇ ਦੇ ਆ ਗਏ ਸੀਗੇ?
ਕੱਲ੍ਹ ਦੇ ਲੱਗੇ ਹੋਏ ਆ ਜੀ।
ਤਿਆਰੀ ਕਦੋਂ ਸ਼ੁਰੂ ਕਰਤੀ ਸੀ?
ਕੱਲ੍ਹ ਦੀ ਕੱਲ੍ਹ ਦੀ ਚੱਲਦੀ ਹੈ ਤਿਆਰੀ। ਤਿਆਰੀ ਤਾਂ ਕਾਫੀ ਦਿਨਾਂ ਤੋਂ ਚੱਲ ਰਹੀ ਹੈ ਸਾਰਿਆਂ ਦੀ, ਸੇਵਾਦਾਰਾਂ ਦੀ, ਪਰ ਕੱਲ੍ਹ ਸ਼ਾਮ ਤੋਂ ਹੀ ਪ੍ਰਸ਼ਾਦਾ ਅਤੇ ਸਬਜ਼ੀ ਵਗੈਰਾ ਸ਼ੁਰੂ।
ਅੱਛਾ, ਇਹ ਜਗ੍ਹਾ ਤੈਅ ਕੀਤੀ ਵੀ ਸੀਗੀ ਪਹਿਲੇ?
ਹਾਂਜੀ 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 ਇਹ ਤਾਂ ਚਾਰ ਪੰਜ ਸਾਲ ਹੋ ਗਏ ਆਪਾਂ ਨੂੰ, ਚਾਰ ਪੰਜ ਸਾਲ ਹੋ ਗਏ ਇੱਥੇ
ਪਰਮਿਸ਼ਨ ਪਰਮਿਸ਼ਨ ਤਾਂ ਨਹੀਂ ਲੈਣੀ ਹੁੰਦੀ?
ਹਾਂਜੀ ਹਾਂ, ਨਹੀਂ ਨਹੀਂ ਜ਼ਿਆਦਾ ਦੋ ਹਜ਼ਾਰ ਸੋਲਾਂ ਤੋਂ ਚੱਲ ਰਿਹਾ।
ਲੰਗਰ ਚੱਲਦੇ ਨੂੰ, ਜ਼ਿਆਦਾ ਹੋ ਗਏ, ਦੋ ਹਜ਼ਾਰ ਸੋਲਾਂ ਚੱਲ ਰਿਹਾ ਲੰਗਰ ਤਾਂ।
ਅੱਛਾ, ਦੋ ਹਜ਼ਾਰ ਸੋਲਾਂ ਤੋਂ ਹੁਣ ਤੱਕ ਲੰਗਰ ਹੀ ਚੱਲ ਰਿਹਾ।
ਹਾਂ, ਹਰੇਕ ਸਾਲ ਚੱਲਦਾ ਹੀ ਹੈ ਜੀ। ਹਾਂਜੀ, ਹਰੇਕ ਸਾਲ ਲੱਗਦਾ ਹੈ ਲੰਗਰ।
ਸਰਬਸੰਮਤੀ ਨਾਲ ਹੁੰਦਾ ਹੈ, ਕੋਈ ਨੇੜੇ ਤੇੜੇ ਪਿੰਡ ਵਾਲੇ ਤਾਂ ਨਹੀਂ ਕਰਦੇ ਕੋਈ?
ਨਹੀਂ ਨਹੀਂ, ਇਹ ਸੇਵਾਦਾਰ ਇਕੱਠੇ ਹੋ ਕੇ ਆਪਸ 'ਚ ਜਿੰਨੇ ਹੈਗੇ, ਗਰੁੱਪ ਹੈ ਸਾਡਾ ਜੀ ਜਿਹੜਾ, ਉਹ ਪੂਰੇ ਮੋਹਾਲੀ ਤੋਂ ਵੀ, ਨਾਲ ਦੇ ਪਿੰਡਾਂ ਤੋਂ ਵੀ ਜਿਹੜੇ ਮੁੰਡੇ ਨੇ ਸਾਰੇ
ਪੂਰੇ ਮੋਹਾਲੀ ਤੋਂ ਨਾਲ ਨਾਲ ਦੇ ਪਿੰਡਾਂ ਦੇ ਮੁੰਡੇ ਜਿੰਨੇ ਵੀ।
ਹੂੰ
ਇਕੱਠੇ ਹੋ ਕੇ ਨਾਲ ਸੇਵਾ ਕਰਦੇ ਨੇ ਸਾਰੇ ਜਣੇ।
ਅੱਛਾ, ਬਹੁਤ ਧੰਨਵਾਦ ਜੀ।
ਹਾਂਜੀ।
ਤਾਂ ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ, ਤਸਵੀਰਾਂ ਦਿਖਾ ਰਹੇ ਹਾਂ ਮੋਹਾਲੀ ਤੋਂ। ਤਾਂ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਪਹੁੰਚ ਰਹੇ ਨੇ। ਅ, ਬਾਬਾ ਜੀ, ਅਸੀਂ ਉਹੀ ਗੱਲ ਕਰ ਰਹੇ ਸੀਗੇ, ਰਸੇ ਘਟਦੇ ਤਾਂ ਨਹੀਂ ਸੰਗਤਾਂ ਲਈ?
ਨਹੀਂ ਨਹੀਂ ਨਹੀਂ, ਕੋਈ ਕੋਈ ਘਾਟਾ ਨਹੀਂ ਹੈਗਾ, ਮਹਾਰਾਜ ਦੀ ਬਹੁਤ ਕਿਰਪਾ ਹੈ, ਪੂਰੀ ਚੜ੍ਹਦੀ ਕਲਾ ਹੈ ਤੇ ਐਨ ਪੂਰੇ ਲੰਗਰ ਚੱਲ ਰਹੇ ਨੇ।
ਹੂੰ ਜੀ। ਹੂੰ ਅਸੀਂ ਸਵੇਰ ਤੋਂ ਦੇਖ ਰਹੇ ਹਾਂ ਵੀ ਲੰਗਰ ਬਹੁਤ ਅਟੂਟ ਵਰਤਾਇਆ ਜਾ ਰਿਹਾ ਹੈ, ਹਰ ਇੱਕ ਨੂੰ ਲੰਗਰ ਭੋਜਨ ਜਿਹੜਾ ਕਿ ਛਕਾਇਆ ਜਾ ਰਿਹਾ ਆ।
ਮਹਾਰਾਜ
ਕੀ ਕਹਿਣਾ ਚਾਹੋਗੇ ਸਾਹਿਬਜ਼ਾਦਿਆਂ ਲਈ, ਕੁਝ ਦੋ ਸ਼ਬਦ ਬੋਲੋਗੇ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸ਼ਾਨੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੈ। ਮੈਂ ਤਾਂ ਇਹ ਕਹੂੰਗਾ ਵੀ ਬਸ ਵੀ ਵਿਰਾਗ ਦੇ ਵਿੱਚ ਦੇਖੋ, ਵਿਰਾਗ ਵਾਲੀ ਗੱਲ ਹੈ, ਬਹੁਤ ਮਹਾਰਾਜ ਨੇ ਸਾਡੇ ਤੇ ਕਿਰਪਾ ਕਰੀ ਹੈ, ਸਾਹਿਬਜ਼ਾਦਿਆਂ ਨੇ ਦਇਆ ਕਰੀ ਹੈ ਸਾਡੇ ਤੇ, ਆਪ ਕੁਰਬਾਨ ਹੋ ਕੇ ਆਪਣਾ ਆਪ ਨੂੰ ਵਾਰ ਕੇ ਬਸ ਸਾਨੂੰ ਕਹਿ ਲਓ ਵੀ ਸਾਡੀਆਂ ਇੱਜ਼ਤਾਂ ਸਾਨੂੰ ਰੱਖਿਆ।
ਹੂੰ ਹੂੰ
ਬਸ ਬਸ ਇਹੀ ਗੱਲ ਹੈ ਵੀ ਮੈਂ ਤਾਂ ਇਹ ਕਹੂੰਗਾ ਵੀ ਬਸ ਨਾਮ ਜਪੋ, ਸੇਵਾ ਕਰੋ, ਬਸ ਚੜ੍ਹਦੀ ਕਲਾ ਵਿੱਚ ਰਹੋ।
ਹੂੰ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਹਮੇਸ਼ਾ ਸਾਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਦੇ ਕੇ ਗਏ ਨੇ, ਪਰ ਜਦੋਂ ਇਹ ਤੁਸੀਂ ਇਤਿਹਾਸ ਬਾਰੇ ਦੱਸਦੇ ਹੋ ਤਾਂ ਅੱਖ 'ਚ ਹੰਝੂ ਆ ਜਾਂਦੇ ਨੇ ਇਸ ਵਿਸ਼ੇ ਤੇ।
ਬਿਲਕੁਲ ਜੀ, ਬਿਲਕੁਲ।
ਹੂੰ ਉਹ ਚੀਜ਼ ਨੂੰ ਜਦੋਂ ਯਾਦ ਕਰਦੇ ਹੋ, ਅੱਜ ਦੇਖਦੇ ਹੋ ਵੀ ਸ਼ਾ- ਸ਼ਾਮ ਹੋਣ ਵਾਲੀ ਹੈ, ਹੁਣ ਠੰਡ ਵੀ ਬਹੁਤ ਵੱਧ ਚੁੱਕੀ ਆ।
ਬਸ ਹਾਂਜੀ ਹਾਂਜੀ ਹਾਂ, ਬਹੁਤ ਦੇਖੋ ਇੰਨੀ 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 ਠੰਡ ਦੇ ਵਿੱਚ ਉਹ ਟਾਈਮ ਨੂੰ ਯਾਦ ਕਰਕੇ ਜੇ ਆਪਾਂ ਦੇਖੀਏ ਵੀ ਕਿਵੇਂ ਦਾ ਉਹ ਸਮਾਂ ਹੋਊਗਾ।
ਜੀ। ਹੂੰ ਹੂੰ
ਹੈਂ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਕਿਵੇਂ ਠੰਡੇ ਬੁਰਜ ਵਿੱਚ ਕਿਵੇਂ ਉਹਨਾਂ ਨੇ ਟਾਈਮ ਕੱਟਿਆ, ਕਿਵੇਂ ਦਾ ਉਹ ਸਮਾਂ ਹੋਊਗਾ, ਹੈ ਨਾ ਜੀ, ਕਿਵੇਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ।
ਗੁਜਰੀ ਜੀ। ਹੂੰ
ਬਸ ਉਹਨਾਂ ਨੂੰ ਯਾਦ ਕਰਕੇ ਤਾਂ ਬਸ ਕਹਿ ਲਓ ਵੀ ਕੁਛ ਸ਼ਬਦ ਹੀ ਨਹੀਂ ਰਹਿੰਦੇ ਆਪਣੇ ਕੋਲ।
ਬਿਲਕੁਲ, ਤੁਹਾਡੀ ਅੱਖ 'ਚ ਥੋੜ੍ਹੇ ਜਿਹੇ ਇਸ ਚੀਜ਼ ਨੂੰ ਲੈ ਕੇ ਥੋੜ੍ਹੇ ਹੰਝੂ ਆ, ਮਹਿਸੂਸ ਕਰਦੇ ਹੋ ਸ਼ਾਮ ਨੂੰ ਜੇ ਸ਼ਾਮ ਹੋ ਜਾਂਦੀ ਹੈ?
ਹਾਂਜੀ ਹਾਂ, ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਇਹ ਤਾਂ ਦਿਨੇ ਐਸੇ ਨੇ, ਜੇ ਆਪਾਂ ਦੇਖੀਏ ਬਸ ਇਹ ਤਾਂ ਹਰ ਰੋਜ਼ ਵੈਸੇ ਤਾਂ ਆਪਾਂ ਨੂੰ ਸਦਾ ਹੀ ਯਾਦ ਰੱਖਣਾ ਚਾਹੀਦਾ ਕੁਰਬਾਨੀ ਨੂੰ, ਇਹ ਨਹੀਂ ਹੈਗਾ ਵੀ ਇਹ ਆਏ ਦਿਨਾਂ ਲਈ ਹੈ।
ਬਿਲਕੁਲ। ਹਾਂ,
ਦੇਖੋ, ਇਹ ਤਾਂ ਸਦਾ ਹੀ ਹੈ। ਬਾਕੀ ਜਾਣੀ ਫਿਰ ਵੀ ਆਪਾਂ ਇਹ ਦਿਨ ਤਾਂ ਆਪਾਂ ਨੂੰ ਖਾਸ ਕਰਕੇ ਯਾਦ ਕਰਾਉਂਦੇ ਨੇ।
ਇਹ ਨੌਜਵਾਨਾਂ ਲਈ ਤੁਸੀਂ ਚੰਗਾ ਸੁਨੇਹਾ ਦੇ ਰਹੇ ਹੋ ਕਿ ਹਾਂ ਯਾਰ, ਆਪਾਂ ਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਇਹ ਚੀਜ਼, ਮਤਲਬ ਇੱਕ ਦਿਨ, ਦੋ ਦਿਨ ਜਾਂ ਕੋਈ ਦਿਨ ਵਾਈ ਨਹੀਂ ਆਪਾਂ ਨੂੰ ਯਾਦ ਰੱਖਣਾ ਚਾਹੀਦਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹੂੰ
ਦੇਖੋ, ਇਹ ਕੁਰਬਾਨੀਆਂ ਗਾਹਾਂ ਇੱਕ ਦੋ ਦਿਨਾਂ ਵਾਸਤੇ ਥੋੜ੍ਹਾ ਨੇ, ਇਹ ਤਾਂ ਸਦਾ ਸਾਡੀਆਂ ਪੀੜ੍ਹੀ ਦਰ ਪੀੜ੍ਹੀਆਂ ਲਈ ਹੈ। ਸਾਨੂੰ ਮਹਾਰਾਜ ਨੇ ਐਡੀ ਕਿਰਪਾ ਕਰਤੀ ਬਸ ਵੀ ਅਸੀਂ ਸਿਰ ਉੱਚਾ ਚੱਕ ਕੇ ਜਿਉਂਦੇ ਹਾਂ, ਸਾਡੀ ਕੌਮ ਪੂਰੀ ਚੜ੍ਹਦੀ ਕਲਾ ਨਾਲ ਜਿਉਂਦੀ ਹੈ, ਪਰ ਉਹਨਾਂ ਦੀਆਂ ਸ਼ਹਾਦਤਾਂ ਨਾਲ ਹੀ ਜਿਉਂਦੀ ਹੈ।
ਹੂੰ ਬਿਲਕੁਲ ਜੀ।
ਜੇ ਉਹਨਾਂ ਨੇ ਕੁਰਬਾਨੀ ਕੀਤੀ ਹੈ, ਸ਼ਹਾਦਤਾਂ ਦਿੱਤੀਆਂ ਨੇ, ਤਾਂ ਹੀ ਆਪਾਂ ਨੂੰ ਇੱਥੇ ਤੱਕ ਜਾਣੀ ਆਪਾਂ ਆਪਣਾ ਫਖਰ ਮਹਿਸੂਸ ਕਰਦੇ ਹਾਂ।
ਹੂੰ ਹੂੰ
ਬਸ ਮਹਾਰਾਜ ਦਾ ਆਪਾਂ ਕੋਈ ਦੇਣਾ ਨਹੀਂ ਦੇ ਸਕਦੇ, ਬਸ ਜੋ ਵੀ ਹੈਗਾ ਉਹਨਾਂ ਨੇ ਤਾਂ ਸਾਡੇ ਲਈ ਸਭ ਕੁਛ ਵਾਰਤਾ, ਪਰਿਵਾਰ ਵਾਰਤਾ, ਸਭ ਕੁਛ ਵਾਰ ਕੇ ਉਹਨਾਂ ਨੇ ਦਿਖਾਤਾ।
ਹੂੰ ਹੂੰ
ਬਸ ਆਪਾਂ ਤਾਂ ਹੁਣ ਜੋ ਸੇਵਾ ਹੈ, ਨਾਮ ਸਿਮਰਨ ਹੈ, ਮਹਾਰਾਜ ਨੇ ਬਾਣੀ ਪੜ੍ਹਨ ਲਈ, ਗੁਰਸਿੱਖ ਹੋਣ ਲਈ ਕਿਹਾ, ਨਾਮ ਜਪੋ, ਸਿੰਘ ਸਜੋ, ਹੈ ਨਾ ਜੀ, ਸਿੰਘ ਵੀ ਸਜਣਾ ਜ਼ਰੂਰੀ ਹੈ।
ਹੂੰ ਹੂੰ ਬਿਲਕੁਲ। ਹੂੰ
ਇਹ ਬਹੁਤ ਮਹਾਰਾਜ ਨੇ ਜਾਣੀ ਆਪਾਂ ਨੂੰ ਵੀ ਇਹੀ ਯਾਦ ਕਰਨ ਦਾ ਮਤਲਬ ਤਾਂ ਇਹੀ ਹੈ ਵੀ ਹਾਂ, ਜੇ ਆਪਾਂ ਨਾਮ ਜਪੂਗੇ, ਸਿੰਘ ਸਜੂਗੇ, ਬਾਣੀ ਬਾਣੇ ਦੇ ਧਾਰਨੀ ਹੋਊਗੇ, ਤਾਂ ਇਹ ਗੱਲ ਬਣੂਗੀ।
ਹੂੰ ਇਸ ਵਾਰ ਨੌਜਵਾਨਾਂ ਦੇ ਵਿੱਚ ਤਬਦੀਲੀ ਦੇਖਦੇ ਹੋ ਕਿਸੇ ਤਰ੍ਹਾਂ ਦੀ ਤੁਸੀਂ?
ਤਬਦੀਲੀ ਤਾਂ ਜੀ ਤਕਰੀਬਨ ਤਕਰੀਬਨ ਹਰ ਬਹੁਤ ਉਤਸ਼ਾਹ ਹੈ।
ਹੂੰ
ਹਾਂ, ਸੇਵਾ ਦਾ ਹਰੇਕ ਸਾਲ ਹੁੰਦਾ ਹੀ ਹੈ, ਵੈਸੇ ਹਰੇਕ ਸਾਲ ਇੱਕ ਵੱਧ ਚੜ੍ਹ ਕੇ ਹੀ ਹੁੰਦਾ।
ਬਿਲਕੁਲ।
ਹਾਂ ਹਾਂ, ਅਗਲੇ ਅਗਲੇ ਸਾਲਾਂ ਵਿੱਚ ਵੱਧ ਚੜ੍ਹ ਕੇ ਹੀ ਸਿੰਘ ਆਉਂਦੇ ਨੇ।
ਹਾਂ, ਬਿਲਕੁਲ। ਹੂੰ
ਬਹੁਤ ਸੇਵਾ ਏ, ਨੌਜਵਾਨ ਬਹੁਤ ਸੇਵਾ ਕਰਦੇ ਨੇ।
ਬਿਲਕੁਲ। ਅ, ਅਸੀਂ ਸਾਡੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਸੇਵਾਦਾਰ ਲਗਾਤਾਰ ਸਵੇਰ ਤੋਂ ਸੇਵਾ ਕਰ ਰਹੇ ਨੇ। ਦੂਜੇ ਪਾਸੇ ਮੈਂ ਦਿਖਾਣਾ ਚਾਹੁੰਦਾ, ਇਹ ਸਕਰੀਨ ਬਾਰੇ ਵੀ ਤੁਹਾਨੂੰ ਦਿਖਾਵਾਂਗਾ। ਜੇਕਰ ਮੈਂ ਇਸ ਸਕਰੀਨ ਦੀ ਗੱਲ ਕਰਾਂ ਤਾਂ ਇਸ ਦੀ ਵਿਸ਼ੇਸ਼ਤਾ ਕੀ ਆ ਦੋਸਤੋ? ਮੋਹਾਲੀ ਦੇ ਵਿੱਚ ਸੰਗਤਾਂ ਵੱਲੋਂ ਲੰਗਰ ਵਰਤਾਇਆ ਗਿਆ ਤੇ ਦੂਜੇ ਪਾਸੇ ਸਕਰੀਨ ਦਿਖਾਈ ਗਈ। ਸਕਰੀਨ ਦਾ ਮਕਸਦ ਕੀ ਆ? ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਬਾਰੇ ਦੱਸਣਾ, ਕਹਿਣ ਦਾ ਭਾਵ ਆ ਇਤਿਹਾਸ ਬਾਰੇ ਦੱਸਣਾ। ਇਹ ਸਕਰੀਨ ਦੇ ਉੱਤੇ ਫਿਲਮ ਲਗਾਈ ਗਈ ਸੀਗੀ ਚਾਰ ਸਾਹਿਬਜ਼ਾਦਿਆਂ ਦੀ, ਜਿਸ ਨੂੰ ਲੈ ਕੇ ਬੱਚੇ ਦੇਖਣ। ਜੇ ਬੱਚੇ ਦੇਖਣਗੇ, ਇਤਿਹਾਸ ਬਾਰੇ ਜਾਣੂ ਹੋਣਗੇ। ਜੇ ਜਾਣੂ ਹੋਣਗੇ ਤਾਂ ਇਸ ਦੇ ਨਾਲ ਹੀ ਹੋਰ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਜ਼ਰੂਰ ਲੱਗਦਾ ਆ। ਅ, ਆਪਾਂ ਨਾ ਸਵੇਰ ਤੋਂ ਗੱਲ ਕਰਦੇ ਸੀਗੇ ਕਿ ਕਿ ਇੱਕ ਸਕਰੀਨ ਲਗਾਈ ਹੋਈ ਹੈ ਪਿੱਛੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਣ ਵਾਸਤੇ।
ਹਾਂਜੀ ਵੀਰ ਹਾਂਜੀ ਵੀਰ
ਸੇਵਾਦਾਰ ਲਗਾਤਾਰ ਸੇਵਾ ਕਰ ਰਹੇ ਨੇ, ਬਿਨਾਂ ਮਿਹਨਤ ਲ- ਲਗੇ ਰਹੀ ਹੈ ਮਿਹਨਤ, ਤੇ ਦੂਜੇ ਪਾਸੇ ਤੁਸੀਂ ਬੱਚਿਆਂ ਨੂੰ ਫਿਲਮ ਵੀ ਦਿਖਾ ਕੇ ਹਟੇ ਹੋ, ਇਤਿਹਾਸ ਬਾਰੇ ਜਾਣ ਕੇ ਜਾਣੂ ਕਰਵਾਇਆ। ਕੀ ਕਹਿਣਾ ਚਾਹੋਗੇ ਜੀ ਇਸ ਵਿਸ਼ੇ ਤੇ?
ਬਿਲਕੁਲ ਜੀ, ਬਿਲਕੁਲ ਜੀ। ਪਹਿਲਾਂ ਤਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਲੰਗਰ ਆਪਾਂ ਪਿਛਲੇ ਕਈ ਸਾਲਾਂ ਤੋਂ ਚਲਾਉਂਦੇ ਆ ਰਹੇ ਹਾਂ। ਇਹ ਸਾਰੇ ਨੌਜਵਾਨਾਂ ਨੇ ਪੂਰੇ ਇਲਾਕੇ ਦੇ, ਕੋਈ ਕਿਸੇ ਇੱਕ ਜਾਂ ਦੋ ਜਾਂ ਚਾਰਾਂ ਦਾ ਨਹੀਂ, ਪੂਰੇ ਇਲਾਕੇ ਦੇ ਨੌਜਵਾਨ ਇਕੱਠੇ ਨੇ ਇਹਦੇ ਵਿੱਚ।
ਹੂੰ ਜੀ
ਤਾਂ ਹੀ ਇਸ ਦਾ ਅਸੀਂ ਪਹਿਲਾਂ ਤਾਂ ਲੰਗਰ ਦਾ ਨਾਮ ਵੀ ਸਰਬ ਸਾਂਝਾ ਲੰਗਰ ਗਰੁੱਪ ਰੱਖਿਆ ਹੋਇਆ ਜੀ, ਜਿਹਦੇ 'ਚ ਆਪਾਂ ਨੂੰ ਇਲਾਕਾ ਨਿਵਾਸੀ ਵੀ ਤੇ ਯਾਰ ਦੋਸਤ ਸਾਰੇ ਸਹਿਯੋਗ ਕਰਦੇ ਨੇ।
ਜੀ
ਤੇ ਦੂਸਰਾ, ਜਦੋਂ ਆਪਾਂ ਨੇ ਲੰਗਰ ਬਾਰੇ ਇਹ ਸੋਚਿਆ ਸੀਗਾ ਜੀ, ਤਾਂ ਉਦੋਂ ਹੀ ਮਤਲਬ ਕਿ ਇਹ ਕੀਤਾ ਸੀਗਾ ਕਿ ਲੰਗਰ ਤਾਂ ਚਲੋ ਆਪਾਂ ਹਰੇਕ ਜਗ੍ਹਾ ਚੱਲ ਰਹੇ ਨੇ, ਲਗਾ ਵੀ ਰਹੇ ਨੇ, ਦੁਨੀਆ ਆਂਦੀ ਹੈ, ਦੁਨੀਆ ਚਲੇ ਜਾਂਦੀ ਹੈ ਲੰਗਰ ਛਕ ਕੇ, ਪਰ ਲੰਗਰ ਆਪਾਂ ਲਾਇਆ ਕਿਉਂ ਹੈ ਜੀ, ਸੰਗਤ ਨੂੰ ਛਕਣ ਵਾਲੀ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ ਹਨਾ।
ਹੂੰ ਹੂੰ ਬਿਲਕੁਲ।
ਆਪਾਂ ਨੇ ਨਾਲ ਇਹ ਸੋਚਿਆ ਸੀ ਕਿ ਆਪਾਂ ਨੇ ਇੱਦਾਂ ਲੰਗਰ ਨਹੀਂ ਛਕਾਉਣਾ ਹੈਗਾ, ਠੀਕ ਹੈ, ਵੀ ਆਪਾਂ ਨੇ ਦੱਸਣਾ ਵੀ ਹੈ ਨਾਲ ਆਈ ਹੋਈ ਸੰਗਤ ਨੂੰ ਕਿ ਆਪਾਂ ਨੇ ਲੰਗਰ ਲਗਾਇਆ ਕਿਉਂ ਹੈਗਾ, ਠੀਕ ਹੈ ਨਾ, ਤਾਂ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਨਾ ਵੀ ਆਪਾਂ ਇਹ ਜੋ ਚੀਜ਼ ਕਰ ਰਹੇ ਨੇ, ਪ੍ਰਸ਼ਾਦਾ ਇੰਨਾ ਛਕ ਰਹੇ ਨੇ, ਚਾਹ ਪਾਣੀ ਹਰੇਕ ਤਰ੍ਹਾਂ ਦਾ ਲੰਗਰ ਲਗਾ ਰਹੇ, ਵੀ ਕਾਹਦਾ ਲੰਗਰ ਹੈ ਇਹ। ਤਾਂ ਆਪਾਂ ਚਾਹੁੰਦੇ ਹਾਂ ਕਿ ਸਾਡੇ ਇਤਿਹਾਸ ਬਾਰੇ ਸਾਰੇ ਲੋਕਾਂ ਨੂੰ, ਪੂਰੀ ਦੁਨੀਆ ਨੂੰ ਪਤਾ ਲੱਗੇ ਜੀ।
ਛੋਟੇ ਛੋਟੇ ਬੱਚੇ, ਬਜ਼ੁਰਗ ਉਹ ਲੰਗਰ ਵੀ ਖਾ ਰਹੇ ਸੀਗੇ ਤੇ ਫਿਲਮ ਵੀ ਸਾਰੀ ਦੇਖ ਕੇ ਗਏ। ਉਹ ਕਹਿ ਰਹੇ ਸੀਗੇ ਸਾਨੂੰ ਇਤਿਹਾਸ ਬਾਰੇ ਚਲੋ ਪਤਾ ਲੱਗਿਆ ਕੁਛ।
ਜੀ ਜੀ ਬਿਲਕੁਲ ਵੀਰ ਜੀ, ਅਸੀਂ ਆਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ।
ਚੰਗਾ ਸੁਨੇਹਾ ਤੁਸੀਂ ਲੋਕਾਂ ਨੂੰ ਦੇ ਰਹੇ ਹੋ।
ਦੇਖੋ ਕਿ ਬਹੁਤ ਸਾਰੇ ਅੱਜ ਆਪਾਂ ਆਪਣੇ ਪਰਿਵਾਰਾਂ 'ਚ, ਪਹਿਲਾਂ ਤਾਂ ਆਪਾਂ ਸਿੱਖ ਪਰਿਵਾਰਾਂ 'ਚ ਦੇਖ ਲਈਏ ਕਿ ਬਹੁਤ ਸਾਰੀਆਂ ਅਸੀਂ ਵੀਡੀਓ ਦੇਖਦੇ ਹਾਂ ਕਿ ਆਪਣੇ ਹੀ ਬੱਚਿਆਂ ਨੂੰ ਪਹਿਲਾਂ ਤਾਂ ਪਤਾ ਨਹੀਂ ਹੈਗਾ ਹਨਾ ਸਾਡੇ ਇਤਿਹਾਸ ਬਾਰੇ। ਤਾਂ ਸਾਡਾ ਤਾਂ ਬਸ ਇੱਕ ਇਹੀ ਸੀਗਾ ਕਿ ਅਸੀਂ ਆਪਣੇ ਲੰਗਰ ਦੇ ਨਾਲ ਨਾਲ ਜਿਹਦੇ ਯਾਦ 'ਚ, ਜਿਨ੍ਹਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਇਹ ਲੰਗਰ ਲਗਾਇਆ ਹੈ, ਉਹਦੇ ਬਾਰੇ ਬੱਚਿਆਂ ਨੂੰ ਤੇ ਹੋਰ ਵੀ ਸੰਗਤ ਜਿਹੜੀ ਹੈ ਉਹਨਾਂ ਨੂੰ ਪਤਾ ਲੱਗੇ। ਵੱਡੇ ਤਾਂ ਚਲੋ ਕੁਝ ਜਾਣਦੇ ਵੀ ਹੋਣਗੇ, ਪਰ ਬੱਚਿਆਂ ਨੂੰ ਸ਼ਾਇਦ ਕੁਝ ਨਹੀਂ ਪਤਾ ਹੁੰਦਾ ਹੈ। ਤੇ ਆਪਾਂ ਦੇਖੀਏ ਤੇ ਬੱਚੇ ਵੀ ਜ਼ਿਆਦਾਤਰ ਆਪਣੇ ਇਲਾਕੇ 'ਚ ਹੈ ਨਾ ਬਾਹਰ ਤੋਂ ਕਾਫੀ ਆ ਕੇ ਰਹਿ ਰਹੇ ਨੇ ਜਿਵੇਂ, ਤਾਂ ਉਹ ਬੱਚੇ ਬੜੇ ਪਿਆਰ ਨਾਲ ਬੈਠ ਕੇ ਦੇਖਦੇ ਨੇ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਸਾਡੇ ਇਤਿਹਾਸ ਬਾਰੇ ਕਿ ਵਾਕਈ ਇਹ ਲੰਗਰ ਕਿਉਂ ਲਗਾਇਆ ਗਿਆ।
ਬਿਲਕੁਲ, ਤੇ ਆਪਾਂ ਉਹੀ ਗੱਲ ਕਰਦੇ ਸੀਗੇ ਕਿ ਦੇਖੋ ਲੰਗਰ ਪੂਰਾ ਟੂਟ ਵਰਤ ਰਿਹਾ ਹੈ, ਕਿਸੇ ਚੀਜ਼ ਦੀ ਕਮੀ ਪੇਸ਼ੀ ਤਾਂ ਨਹੀਂ ਲੱਗਦੀ?
ਨਹੀਂ ਵੀਰ ਜੀ, ਦੇਖੋ ਅਸੀਂ ਜਦੋਂ ਸ਼ੁਰੂ ਕੀਤਾ ਸੀ ਨਾ, ਚਲੋ ਅਸੀਂ ਕੁਝ ਕੁ ਮੈਂਬਰ ਸੀਗੇ, ਫੁਰਨਾ ਬਣ ਗਿਆ, ਮਨਾਂ 'ਚ ਬੈਠੇ ਕਿ ਯਾਰ ਵੀ ਆਪਾਂ ਲੰਗਰ ਲਗਾਇਆ ਕਰੀਏ ਹੈ ਨਾ, ਇਸ ਜਗ੍ਹਾ ਤੇ ਲੰਗਰ ਲਗਾਤੇ ਆ। ਜਦੋਂ ਲੰਗਰ ਪਹਿਲੀ ਵਾਰ ਵੀ ਅਸੀਂ ਲਗਾਇਆ ਹੈ ਤੇ ਸਾਨੂੰ ਨਹੀਂ ਪਤਾ ਕਿ ਮਤਲਬ ਕਿ ਲੰਗਰ ਪੂਰਾ ਕਿਵੇਂ ਹੋਇਆਗਾ। ਜਦੋਂ ਸ਼ੁਰੂ ਅਸੀਂ ਤਾਂ ਬਸ ਕੁਝ ਕੁ ਜਣਿਆਂ ਨੇ ਇਕੱਠੇ ਹੋ ਕੇ ਸ਼ੁਰੂ ਕਰ ਲਿਆ। ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਕਿਰਪਾ ਹੋਈ ਸੀਗੀ, ਸਾਰੇ ਜਣੇ ਉੱਥੇ ਗੁਰਦੁਆਰਾ ਸਾਹਿਬ ਮਿਲੇ ਸੀਗੇ ਅਸੀਂ ਇੱਕ ਦੂਜੇ ਨੂੰ, ਤੇ ਜਦੋਂ ਫੁਰਨਾ ਬਣਿਆ ਕਿ ਚਲੋ ਆਪਾਂ ਇੱਥੇ ਲੰਗਰ ਲਗਾਉਂਦੇ ਹਾਂ ਹਨਾ, ਤਾਂ ਇੱਥੇ ਜਦੋਂ ਲੰਗਰ ਸ਼ੁਰੂ ਹੋਇਆ ਤਾਂ ਪਤਾ ਹੀ ਨਹੀਂ ਲੱਗਿਆ ਜੀ ਸੰਗਤ ਕੌਣ ਕਿੱਥੋਂ ਆ ਰਹੀ ਹੈ ਤੇ ਕੀ ਕੀ ਦੇ ਕੇ ਜਾ ਰਹੀ ਹੈ। ਸਾਨੂੰ ਮਤਲਬ ਕਿ ਟੈਨਸ਼ਨ ਸਾਡੀ ਤਾਂ ਰਹੀ ਹੋ ਨਹੀਂ ਬਿਲਕੁਲ ਵੀ। ਅਸੀਂ ਤਾਂ ਸਿਰਫ ਇੱਕ ਚੱਕਣਾ ਚੱਕਿਆ ਸੀਗਾ ਕਿ ਹਾਂ ਆਪਾਂ ਨੇ ਚਲੋ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਆਪਾਂ ਇੱਕ ਲੰਗਰ ਲਗਾਇਆ ਕਰਾਂਗੇ। ਬਟ ਇੱਥੇ ਆ ਕੇ ਜੀ ਸੰਗਤ ਦੀ ਕੋਈ ਤੋੜ ਨਹੀਂ। ਸੰਗਤ ਮਤਲਬ ਕਿ ਜਿੰਨਾ ਅਸੀਂ ਵੀ ਰੋਕਦੇ ਹਾਂ ਹਲੇ ਵੀ ਸੰਗਤ ਆ, ਹਲੇ ਵੀ ਇਸ ਟਾਈਮ ਵੀ ਸਾਡੇ ਕੋਲ ਮਤਲਬ ਕਿ ਹੋਰ ਰਾਸ਼ਨ ਲੈ ਕੇ ਆਉਣ ਨੂੰ ਤਿਆਰ ਬੈਠੀ ਸੀ, ਪਰ ਅਸੀਂ ਉਹ ਕਿਹਾ ਵੀ ਸਾਡਾ ਇੱਕ ਦਿਨ ਦਾ ਹੀ ਲੰਗਰ ਹੈ ਜੀ, ਪਲੀਜ਼ ਸਾਨੂੰ ਨਾ ਦਿਓ, ਹੋਰ ਬਥੇਰੇ ਲੰਗਰ ਲੱਗਣੇ, ਤੁਸੀਂ ਉੱਥੇ ਦੇ ਆਓ, ਕਿ ਸਾਡਾ ਲੰਗਰ ਸਾਡੇ ਕੋਲ ਪਹਿਲਾਂ ਹੀ ਬਹੁਤ ਪਿਆ ਹੈਗਾ।
ਅੱਛਾ, ਇੱਕ ਗੱਲ ਹੋਰ, ਤੁਸੀਂ ਸਵੇਰ ਤੋਂ ਉੱਥੇ ਬੈਠੇ ਹੋਏ ਹੋ, ਮਨ ਦੇ ਵਿੱਚ ਮਹਿਸੂਸ ਕੀ ਕਰ ਰਹੇ ਹੋ? ਤੁਹਾਡੇ ਮਨ ਦੇ ਵਿੱਚ ਇਸ ਸਮੇਂ ਕੀ ਚੱਲ ਰਿਹਾ ਹੈ?
ਵੀਰ ਜੀ ਦੇਖੋ, ਪਹਿਲਾਂ ਤਾਂ ਆਪਣਾ ਮਨ ਤਾਂ ਦੇਖੋ ਸਾਰਾ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੋਈ ਹੈ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਹੈ, ਮਨ ਤਾਂ ਆਪਣਾ ਉੱਥੇ ਹੀ ਹੈ। ਦੇਖੋ ਹੈ ਤਾਂ ਆਪਣੇ ਲਈ ਚਲੋ ਇਹ ਸੋਗ ਦੇ ਦਿਨ ਨੇ ਹਨਾ, ਪਰ ਗੁਰੂ ਸਾਹਿਬ ਨੇ ਕਿਹਾ ਵੀ, ਕਹਿੰਦੇ ਸੁਣਿਆ ਮੈਂ ਵੀ ਗੁਰੂ ਸਾਹਿਬ ਵੀ ਦੱਸ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਉਦੋਂ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ, ਕਹਿੰਦੇ ਭਾਈ ਲੰਗਰ ਲਗਾਓ ਸੰਗਤ ਵਾਸਤੇ।
ਉਹਨਾਂ ਨੇ ਕੋਈ ਸੋਗ ਨਹੀਂ ਮਨਾਇਆ ਸੀ, ਕੋਈ ਦੁੱਖ ਨਹੀਂ ਪ੍ਰਗਟ ਕੀਤਾ ਸੀਗਾ ਸੰਗਤ ਸਾਹਮਣੇ। ਉਹਨਾਂ ਨੇ ਵੀ ਕਹਿੰਦੇ ਆਪ ਕਿਹਾ ਸੀ ਭਾਈ ਵੀ ਜਦੋਂ ਦੱਸਿਆ ਗਿਆ ਵੀ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ ਜੀ ਜੰਗ 'ਚ, ਗੁਰੂ ਸਾਹਿਬ ਨੂੰ ਗੁਰੂ ਸਾਹਿਬ ਕਹਿੰਦੇ ਭਾਈ ਲੰਗਰ ਲਗਾਓ, ਸੰਗਤ ਜਿਹੜੀ ਆਈ ਹੈ ਸਾਰੀ ਸੰਗਤ ਨੂੰ ਲੰਗਰ ਵਰਤਾਇਆ ਜਾਵੇ। ਤਾਂ ਬਸ ਇਹ ਉਹ ਪਰੰਪਰਾ ਚਲੀ ਆ ਰਹੀ ਹੈ ਜੀ, ਜਿਹਨੂੰ ਆਪਾਂ ਇੱਕ ਕੋਸ਼ਿਸ਼ ਕਰਦੇ ਹਾਂ, ਠੀਕ ਹੈ ਨਾ, ਵੀ ਆਪਾਂ ਵੀ ਉੱਦਾਂ ਹੀ ਸੰਗਤ ਨੂੰ ਲੰਗਰ ਛਕਾ ਸਕੀਏ ਜੀ ਬਸ।
ਹੂੰ, ਬਿਲਕੁਲ। ਤੇ ਜਿਵੇਂ ਕਿ ਲੰਗਰ ਦੀ ਗੱਲ ਕੀਤੀ ਆ ਅੰਕਲ ਜੀ ਨੇ, ਹੈ ਨਾ, ਤਾਂ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਸਾਡਾ।
ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਜਦ ਸਾਹਿਬਜ਼ਾਦਿਆਂ ਨੇ, ਵੱਡਿਆਂ ਨੇ ਸ਼ਹੀਦੀਆਂ ਪਾਈਆਂ ਚਮਕੌਰ ਸਾਹਿਬ, ਉਸ ਟਾਈਮ ਆਪਣੇ ਗੁਰੂਆਂ ਨੇ ਜੈਕਾਰੇ ਲਾਏ।
ਜੀ ਜੀ ਬਿਲਕੁਲ।
ਜਿਸ ਟਾਈਮ ਬਾਬਾ ਅਜੀਤ ਸਿੰਘ ਨੇ ਸ਼ਹੀਦੀ ਪਾਈ, ਗੁਰੂ ਗੋਬਿੰਦ ਸਿੰਘ ਜੀ ਨੇ ਜੈਕਾਰਾ ਲਾਇਆ, ਜਾਂ ਜੁਝਾਰ ਸਿੰਘ ਨੇ ਸ਼ਹੀਦੀ ਪਾਈ, ਗੁਰੂ ਗੋਬਿੰਦ ਸਿੰਘ ਜੀ ਨੇ ਜੈਕਾਰਾ ਲਾਇਆ।
ਹੂੰ ਹੂੰ
ਇਹ ਜਿਹੜੀ ਸ਼ਹੀਦੀ ਹੈ ਚੜ੍ਹਦੀ ਕਲਾ ਦਾ ਹੀ ਪ੍ਰਤੀਕ ਹੈ, ਠੀਕ ਹੈ।
ਬਿਲਕੁਲ।
ਇਸ ਕਰਕੇ ਸਿੱਖ ਤਾਂ ਹੀ ਸ਼ਹੀਦੀ ਨੂੰ ਸਿੱਖ ਉਹ ਨਹੀਂ ਪਰਵਾਹ ਨਹੀਂ ਕਰਦੇ।
ਤੇ ਤੁਸੀਂ ਹੂੰ
ਤਲੀ ਤੇ ਧਾਰ ਧਰ ਕੇ ਜਿਹੜੀ ਫਿਰਦੇ ਆ ਵੀ ਸਿਰ ਤਲੀ ਤੇ ਧਰ ਕੇ, ਉਹ ਇਹੀ ਚੀਜ਼ ਦੀ ਪ੍ਰਤੀਕ ਹੈ ਵੀ ਸਿੱਖ ਪਰਵਾਹ ਨਹੀਂ ਕਰਦੇ।
ਹੂੰ ਤੇ ਸਕਰੀਨ ਬਾਰੇ ਗੱਲ ਕਰ ਰਹੇ ਸੀਗੇ, ਸਾਹਿਬਜ਼ਾਦਿਆਂ ਦੀ ਬਹੁਤ ਸੋਹਣੀ ਫਿਲਮ ਇਤਿਹਾਸਕ ਬਾਰੇ ਬਾਰੇ।
ਸਾਹਿਬਜ਼ਾਦਿਆਂ ਦੀ ਵੀ, ਸਾਹਿਬਜ਼ਾਦਿਆਂ ਬਾਰੇ ਵੀ ਦੱਸਿਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਵਾਲੀ ਵੀ ਫਿਲਮ ਦਿਖਾਈ ਗਈ ਹੈ ਬੱਚਿਆਂ ਨੂੰ।
ਹੂੰ ਅੱਛਾ।
ਹਾਂ ਜੀ, ਦੋ ਫਿਲਮਾਂ ਦਿਖਾਈਆਂ ਗਈਆਂ ਇਹ ਸਵੇਰ ਤੋਂ।
ਹੂੰ
ਦੋ ਫਿਲਮਾਂ ਸੰਗਤਾਂ ਨੇ ਬਹੁਤ ਪਿਆਰ ਨਾਲ ਲੰਗਰ ਵੀ ਛਕਦੀਆਂ ਰਹੀਆਂ ਤੇ ਫਿਲਮਾਂ ਵੀ ਦੇਖਦੀਆਂ ਰਹੀਆਂ।
ਹੂੰ ਅੱਛਾ, ਦੋ ਫਿਲਮਾਂ ਤੁਸੀਂ ਦਿਖਾ ਇਤਿਹਾਸ ਬਾਰੇ, ਮਤਲਬ ਦੋ ਤੁਸੀਂ ਜਾਣਕਾਰੀ ਪੂਰਨ ਤਰੀਕੇ ਨਾਲ ਦੇਤੀ।
ਦਿਖਾ ਚੁੱਕੇ, ਦੇ ਦੇ ਚੁੱਕੇ ਸਾਹਿਬ, ਉਹਨਾਂ ਦਾ ਬਦਲਾ ਵੀ ਦੇ ਚੁੱਕੇ ਵੀ ਕਿਵੇਂ ਬੰਦਾ ਸਿੰਘ ਬਹਾਦਰ ਨੇ ਫਿਰ ਉਹਨਾਂ ਨੂੰ ਬਦਲਾ ਲਿਆ, ਆਪਣੇ ਮਤਲਬ ਜਿਹੜੇ ਜ਼ਾਲਮ ਸੀਗੇ ਉਹਨਾਂ ਨੂੰ ਸੋਧਿਆ।
ਹੂੰ
ਇਸ ਤਰ੍ਹਾਂ ਹੀ ਇਹ ਉਹ ਸੀਗਾ ਜੀ। ਬਾਕੀ ਹੋਰ ਵੀ ਜਿਹੜੇ ਧਾਰਮਿਕ ਗਾਣੇ ਆ, ਜਿਵੇਂ ਸਰਹੰਦ ਦਿਖਾ ਕੇ ਲਿਆਇਓ, ਉਹਦਾ ਹਰਭਜਨ ਮਾਨ ਦਾ ਚੱਲੇ ਉਹ ਸਰਹੰਦ ਨੂੰ, ਉਹ ਸਾਰਾ ਕੁਝ ਮਤਲਬ ਬੱਚਿਆਂ ਨੂੰ ਦਿਖਾ ਰਹੇ ਸੀਗੇ ਵੀ ਸਰਹੰਦ ਇੱਕ ਸਾਡੀ ਲਾਸਾਨੀ ਸ਼ਹਾਦਤ ਦੀ ਯਾਦ ਹੈ, ਉੱਥੇ ਜ਼ਰੂਰ ਜਾਓ, ਉਹਨੂੰ ਜ਼ਰੂਰ ਦੇਖੋ, ਠੰਡੇ ਬੁਰਜ ਨੂੰ ਜ਼ਰੂਰ ਦੇਖੋ।
ਹੂੰ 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 ਅਸੀਂ ਉਹੀ ਗੱਲ ਕਰ ਰਹੇ ਸੀਗੇ, ਹਾਲਾਂਕਿ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ, ਜਦੋਂ ਅਸੀਂ ਇਤਿਹਾਸ ਬਾਰੇ ਜਦੋਂ ਵੀ ਗੱਲ ਕਰਦੇ ਆ ਤਾਂ ਭਾਵੁਕ ਹੋ ਜਾਂਦੇ ਆ।
ਹਾਂ ਹਾਂ, ਦੇਖੋ ਬੱਚੇ ਹੈ, ਹਰੇਕ ਦਾ ਬੱਚੇ ਨੂੰ ਸ਼ਹੀਦੀ, ਬੱਚਿਆਂ ਵਰਗੀ ਸ਼ਹੀਦੀ ਤਾਂ ਕੋਈ ਨਹੀਂ।
ਇਹ ਗੱਲ ਨੂੰ ਮੰਨਦੇ ਹੋ ਤੁਸੀਂ? ਜੀ। ਹੂੰ
ਆਪਾਂ ਆਪਣੇ ਬੱਚਿਆਂ ਦੇ ਸੋਚੀਏ ਕਿੰਨਾ ਦੁੱਖ ਲੱਗਦਾ। ਦੇਖੋ ਦੁੱਖ ਤਾਂ ਲੱਗਦਾ, ਪਰ ਇੱਕ ਫਿਰ ਉਹ ਗੁਰੂਆਂ ਵੱਲ ਦੇਖਦੇ ਆ ਜਦੋਂ, ਫਿਰ ਉਹਨਾਂ ਦੇ ਜੈਕਾਰਿਆਂ ਵੱਲ ਦੇਖਦੇ ਆ, ਫਿਰ ਕਹਿੰਦੇ ਵੀ ਕਿਰਪਾ ਵਾਹਿਗੁਰੂ ਦੀ, ਜੋ ਉਹਨਾਂ ਕੀ ਰਜ਼ਾ, ਭਾਣਾ ਉਹਨਾਂ ਦਾ ਭਾਣਾ ਮੰਨਿਆ ਗੁਰੂਆਂ ਨੇ, ਸਾਰੇ ਗੁਰੂਆਂ ਨੇ ਆਪਣੇ ਨੇ ਭਾਣਾ ਮੰਨਿਆ।
ਹੂੰ ਹੂੰ ਚੜ੍ਹਦੀ ਕਲਾ। ਹੂੰ ਜੀ।
ਯਾਨੀ ਗੁਰੂਆਂ 'ਚ ਕਿਆ ਸ਼ਕਤੀ ਨਹੀਂ ਸੀਗੀ, ਉਹ ਸਭ ਕੁਝ ਕਰ ਸਕਦੇ ਸੀਗੇ।
ਹੂੰ ਬਿਲਕੁਲ।
ਜਦੋਂ ਇੱਕ ਤੀਰ ਨਾਲ ਸਾਰਿਆਂ ਨੂੰ ਉਹ ਕਰ ਸਕਦੇ, ਉਹ ਸਭ ਕੁਝ ਕਰ ਸਕਦੇ ਸੀਗੇ, ਲੇਕਿਨ ਨਹੀਂ, ਉਹਨਾਂ ਨੇ ਭਾਣਾ ਮੰਨ ਕੇ ਸਾਨੂੰ ਸਿਖਾਇਆ ਵੀ ਸਿੱਖੀ ਹੈ ਉਹ ਖੰਡੇ ਦੀ ਧਾਰ ਤੋਂ ਤਿੱਖੀ ਹੈ, ਵੀ ਉਹਦੇ ਚੱਲੋ, ਉਹਦੇ ਚੱਲਣ ਦੇ ਨਾਲ ਆਪਣਾ ਤਿਆਰ ਬਰ ਤਿਆਰ ਰਹੋ।
ਹੂੰ ਹੂੰ
ਹਰ ਸਾਨੂੰ ਇਹੀ ਸੁਨੇਹਾ ਸਾਰੀ ਸੰਗਤਾਂ ਨੂੰ ਤੁਹਾਡੇ ਮੀਡੀਅਮ ਸਾਈ, ਭਾਈ ਸਿੰਘ ਸਜੋ, ਗੁਰੂ ਕੇ ਲੜ ਲੱਗੋ, ਸਾਰਿਆਂ ਦਾ ਵੱਧ ਤੋਂ ਵੱਧ ਇਹੀ ਉਪਦੇਸ਼ ਹੈ ਸਾਹਿਬਜ਼ਾਦਿਆਂ ਦਾ ਵੀ, ਵੀ ਉਸ ਨੂੰ ਮੰਨੋ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਮੰਨੋ ਤੇ ਗੁਰੂ ਦੇ ਲੜ ਲੱਗੋ, ਸਿੱਖ ਸਜੋ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਤੇ ਅਸੀਂ ਹੋਰ ਅੱਗੇ ਜਾ ਕੇ ਆਉਂਦੇ ਹਾਂ, ਤੁਹਾਨੂੰ ਹੋਰ ਦਿਖਾਵਾਂਗੇ। ਮੋਹਾਲੀ ਇਸ ਸਮੇਂ ਅਸੀਂ ਮੌਜੂਦ ਆ। ਮੋਹਾਲੀ ਦੇ ਵਿੱਚ ਲੰਗਰ ਲਗਾਏ ਗਏ ਨੇ। ਅਸੀਂ ਇਸੇ ਜਗ੍ਹਾ ਤੇ ਤਾਂ ਹੀ ਆਏ ਆ ਕਿ ਲੋਕਾਂ ਨੂੰ ਦਿਖਾ ਸਕੀਏ, ਲੋਕਾਂ ਨੂੰ ਦੱਸ ਸਕੀਏ ਅਸੀਂ ਚੜ੍ਹਦੀ ਕਲਾ ਦੇ ਵਿੱਚ ਕਿਉਂ ਰਹਿੰਦੇ ਆ।